ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਸਾਡੇ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ। ਤੁਹਾਡਾ ਸਾਲ ਖੁਸ਼ੀਆਂ ਭਰਿਆ ਬਤੀਤ ਹੋਵੇ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਪੈਸੇ ਦੀ ਕਮੀ ਦੇ ਬਾਰੇ ਦੱਸਾਂਗੇ, ਪੈਸੇ ਦੇ ਉਪਾਅ ਦੇ ਬਾਰੇ ਦੱਸਾਂਗੇ। ਜਦੋਂ ਤੁਹਾਡੇ ਹੱਥ ਵਿੱਚ ਤੰਗੀ ਹੋਵੇ, ਜਦੋਂ ਤੁਹਾਨੂੰ ਪੈਸਾ ਕਿਤੇ ਵੀ ਪ੍ਰਾਪਤ ਨਾ ਹੁੰਦਾ ਹੋਵੇ, ਜੀਵਨ ਦੇ ਚਾਰੇ ਪਾਸਿਆਂ ਤੋਂ ਤੁਹਾਨੂੰ ਪਰੇਸ਼ਾਨੀਆਂ ਨੇ ਘੇਰ ਹੀ ਰੱਖਿਆ ਹੋਵੇ, ਤੁਸੀਂ ਘਰ ਦੇ ਨਮਕ ਦੇ ਡੱਬੇ ਵਿੱਚ ਰੱਖ ਦੇਣਾ ਇਹ ਇੱਕ ਗੁਪਤ ਚੀਜ਼। ਇਸ ਚੀਜ਼ ਤੋਂ ਰੱਖਣ ਤੋਂ ਬਾਅਦ ਤੁਹਾਨੂੰ ਹਰ ਕਸ਼ਟ ਤੋਂ, ਹਰ ਦੋਸ਼ ਤੋਂ, ਸ਼ਨੀ ਦੇਵ ਦੀ ਮਾੜੀ ਪ੍ਰਕੋਪੀ ਤੋਂ ਤੁਹਾਨੂੰ ਆਜ਼ਾਦੀ ਮਿਲ ਜਾਵੇਗੀ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਤਾਂ ਤੁਸੀਂ ਨਵੇਂ ਸਾਲ ਦੀ ਮੁਬਾਰਕ ਦੇ ਦੇਣਾ ਜੀ, ਜਾਂ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਅਸ਼ੀਰਵਾਦ ਤੁਹਾਡੇ ਘਰ ਪਰਿਵਾਰ ਤੇ ਹੋ ਜਾਵੇ। ਇਸ ਤੋਂ ਬਾਅਦ ਸਾਡੇ ਜੀਵਨ ਵਿੱਚ ਹੋਵੇਗੀ ਧਨ ਦੀ ਵਰਖਾ, ਤੁਸੀਂ ਬਣ ਜਾਓਗੇ ਕਰੋੜਪਤੀ। ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਗੁਪਤ ਚੀਜ਼ ਦੇ ਬਾਰੇ ਦੱਸਣ ਜਾ ਰਹੇ ਹਾਂ। ਉਹ ਤੁਸੀਂ ਨਮਕ ਦੇ ਡੱਬੇ ਦੇ ਵਿੱਚ ਸਹੀ ਮਹੂਰਤ ਤੇ ਰੱਖਣੀ ਹੈ। ਇਸ ਗੱਲ ਦੀ ਅਸੀਂ ਤੁਹਾਨੂੰ ਹੰਡਰਡ ਪਰਸੈਂਟ ਗਰੰਟੀ ਦਿੰਦੇ ਹਾਂ। ਜਿਵੇਂ ਕਿ ਤੁਸੀਂ ਇਹ ਗੁਪਤ ਚੀਜ਼ ਨੂੰ ਤੰਤਰ ਸ਼ਾਸਤਰ ਦੇ ਅਨੁਸਾਰ ਰੱਖ ਦਿੰਦੇ ਹੋ, ਭਾਵ ਕਿ ਨਮਕ ਦੇ ਡੱਬੇ ਦੇ ਵਿੱਚ ਰੱਖਦੇ ਹੋ, ਤਾਂ ਮੰਨ ਕੇ ਚੱਲੋ ਇਸ ਉਪਾਅ ਨੂੰ ਕਰਨ ਤੋਂ ਬਾਅਦ ਕੇਵਲ ਤੁਹਾਡੇ ਜਨਮਾਂ ਜਨਮਾਂ ਦੀ ਗਰੀਬੀ, ਪਰੇਸ਼ਾਨੀ, ਕਸ਼ਟ, ਵਾਸਤੂ ਦੋਸ਼ ਅਤੇ ਸਾਰੇ ਹੀ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਤੁਰੰਤ ਹੀ ਮੁਕਤੀ ਮਿਲ ਜਾਵੇਗੀ। ਜੇਕਰ ਤੁਸੀਂ ਇਸ ਉਪਾਅ ਨੂੰ ਸਹੀ ਮਹੂਰਤ ਤੇ ਕਰ ਲਿਆ ਤੇ ਮੰਨ ਕੇ ਚੱਲਣਾ ਕਿ ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੋ ਜਾਵੇਗੀ, ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਨਵੇਂ-ਨਵੇਂ ਰਸਤੇ ਖੁੱਲ੍ਹ ਜਾਣਗੇ, ਤੁਹਾਡੇ ਜੀਵਨ ਵਿੱਚ ਸਾਰੇ ਹੀ ਕੰਮ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲ ਪੈਣਗੇ, ਤੁਹਾਡਾ ਬੰਦ ਪਿਆ ਵਪਾਰ ਵੀ ਬਹੁਤ ਵਧੀਆ ਚੱਲੇਗਾ। ਅਤੇ ਮੰਨ ਕੇ ਚੱਲੋ ਦੋਸਤੋ, ਤੁਹਾਡੇ ਜੀਵਨ ਵਿੱਚ ਤੁਹਾਨੂੰ ਸੁੱਖ ਸਮਰਿੱਧੀ, ਐਸ਼ਵਰਿਆ ਦੀ ਪ੍ਰਾਪਤੀ ਹੋ ਜਾਵੇਗੀ, ਤੁਹਾਡੇ ਘਰ ਦੀ ਸੁੱਖ ਸਮਰਿੱਧੀ ਹੋਵੇਗੀ। ਇਹ ਇੱਕ ਐਸਾ ਉਪਾਅ ਹੈ ਜੋ ਨਾ ਕੇਵਲ ਤੁਹਾਡੇ ਪੂਰੇ ਪਰਿਵਾਰ ਦੇ ਲਈ ਚਮਤਕਾਰੀ ਅਤੇ ਸਕਾਰਾਤਮਕ ਬਦਲਾਵ ਨੂੰ ਲੈ ਕੇ ਆਵੇਗਾ। ਇੱਕ ਗੱਲ ਮੰਨ ਕੇ ਚੱਲੋ ਕਿ ਵਿਅਕਤੀ ਦੇ ਘਰ ਜੋ ਉਸਦਾ ਨਮਕ ਦਾ ਡੱਬਾ ਹੁੰਦਾ ਹੈ, ਉਹ ਸਿੱਧਾ ਤੁਹਾਡੇ ਉਹ ਸਿੱਧਾ ਹੀ ਤੁਹਾਡੇ ਜੀਵਨ ਦੇ ਨਾਲ ਸੰਬੰਧ ਰੱਖਦਾ ਹੈ। ਜੋਤਿਸ਼ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਜੇਕਰ ਇੱਕ ਘਰ ਦੇ ਵਿੱਚ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ, ਇਸ ਨਾਲ ਉਸ ਘਰ ਦੀ ਆਰਥਿਕ ਸਥਿਤੀ ਵਿੱਚ ਬਹੁਤ ਹੀ ਫਰਕ ਪੈਦਾ ਹੋ ਜਾਂਦਾ ਹੈ, ਉਸ ਘਰ ਦਾ ਵਾਸਤੂ ਦੋਸ਼ ਵੀ ਖਰਾਬ ਹੋ ਜਾਂਦਾ ਹੈ। ਦੋਸਤੋ, ਨਮਕ ਦੇ ਦੁਆਰਾ ਕੀਤੀ ਗਈ ਲਾਪਰਵਾਹੀ ਤੁਹਾਡੇ ਜੀਵਨ ਵਿੱਚ ਗਰੀਬੀ ਅਤੇ ਪਰੇਸ਼ਾਨੀ ਲਿਆ ਸਕਦੀ ਹੈ। ਜੇਕਰ ਤੁਸੀਂ ਨਮਕ ਨੂੰ ਲੈ ਕੇ ਸਾਵਧਾਨੀ ਨਹੀਂ ਵਰਤਦੇ ਤਾਂ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਪਰੰਤੂ ਦੂਸਰੇ ਪਾਸੇ ਜੇਕਰ ਤੁਸੀਂ ਨਮਕ ਨੂੰ ਲੈ ਕੇ ਉਪਾਅ ਕਰਦੇ ਹੋ, ਜਿਸ ਦੇ ਬਾਰੇ ਜੋਤਿਸ਼ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ, ਦੋਸਤੋ ਦੋਸਤੋ ਤੁਹਾਡੀ ਤਿਜੋਰੀ ਧਨ ਦੇ ਨਾਲ ਭਰ ਜਾਵੇਗੀ, ਬਲਕਿ ਤੁਹਾਡੇ ਉੱਪਰ ਧਨ ਦੀ ਵਰਖਾ ਵੀ ਹੋ ਜਾਵੇਗੀ। ਤੁਹਾਡੇ ਕੋਲ ਇੰਨਾ ਧਨ ਆਵੇਗਾ, ਤੁਹਾਡੀ ਆਉਣ ਵਾਲੀ ਪੀੜ੍ਹੀ ਵੀ ਪੈਸਿਆਂ ਦੇ ਉੱਪਰ ਰਾਜ ਕਰੇਗੀ। ਦੋਸਤੋ, ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਵਿੱਚ ਧਨ ਸੰਬੰਧੀ ਜੋ ਵੀ ਪਰੇਸ਼ਾਨੀਆਂ ਹਨ ਸਾਰਿਆਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇ, ਤੁਹਾਡੇ ਜੀਵਨ ਵਿੱਚ ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਦੋਸ਼ ਦਾ ਤੁਹਾਨੂੰ ਕਦੇ ਵੀ ਸਾਹਮਣਾ ਕਰਨਾ ਨਾ ਪਵੇ, ਤੁਹਾਨੂੰ ਸਾਕਸ਼ਾਤ ਮਾਤਾ ਲਕਸ਼ਮੀ ਜੀ ਦਾ ਵੀ ਆਸ਼ੀਰਵਾਦ ਵਰਦਾਨ ਮਿਲ ਜਾਵੇ, ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਾ ਹੋਵੇ, ਤੁਹਾਡੇ ਜੀਵਨ ਵਿੱਚ ਇੰਨਾ ਧਨ ਹੋਵੇ ਕਿ ਤੁਹਾਨੂੰ ਸਾਰੀ ਹੀ ਐਸ਼ ਮਿਲ ਜਾਵੇ ਤੇ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ। ਤੇ ਅੱਜ ਦੀ ਵੀਡੀਓ ਨੂੰ ਪੂਰਾ ਸੁਣਨਾ ਜੀ। ਦੋਸਤੋ, ਨਮਕ ਬਹੁਤ ਹੀ ਸਧਾਰਨ ਜਿਹੀ ਚੀਜ਼ ਹੁੰਦੀ ਹੈ ਅਤੇ ਨਮਕ ਇੱਕ ਐਸੀ ਚੀਜ਼ ਹੈ ਜੋ ਹਰ ਇੱਕ ਦੇ ਘਰ ਦੀ ਰਸੋਈ ਵਿੱਚ ਤਾਂ ਜ਼ਰੂਰ ਹੁੰਦੀ ਹੈ, ਪਰ ਇਹ ਸਿਰਫ ਖਾਣੇ ਦੇ ਕੰਮ ਨਹੀਂ ਆਉਂਦਾ, ਇਸ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਹਨ ਜੋ ਸਾਡੇ ਪੂਰੀ ਹੀ ਸੁੱਖ ਸਮਰਿੱਧੀ ਦੇ ਨਾਲ ਜੁੜੇ ਹੋਏ ਹਨ। ਇਸ ਲਈ ਤੁਹਾਨੂੰ ਨਮਕ ਖਾਣ ਦੀ ਨਹੀਂ, ਬਲਕਿ ਉਸ ਦਾ ਕੁਝ ਇਸ ਤਰ੍ਹਾਂ ਇਸਤੇਮਾਲ ਕਰਨ ਦੀ ਜ਼ਰੂਰਤ ਹੈ। ਤੁਸੀਂ ਚੁਟਕੀ ਭਰ ਨਮਕ ਦੇ ਇਹ ਫਾਇਦੇ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇ ਸਕਦੇ ਹਨ, ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਜੇਕਰ ਤੁਸੀਂ ਇਸ ਨੂੰ ਅੰਧ ਵਿਸ਼ਵਾਸ ਸਮਝਦੇ ਹੋ ਤਾਂ ਇਸ ਨੂੰ ਇਹ ਸਮਝਣਾ ਬੰਦ ਕਰ ਦੇਣਾ ਜੀ, ਕਿਉਂਕਿ ਇਹ ਅੰਧ ਵਿਸ਼ਵਾਸ ਦੀਆਂ ਚੀਜ਼ਾਂ ਨਹੀਂ ਹਨ। ਇਸ ਬਾਰੇ ਜੋਤਿਸ਼ ਸ਼ਾਸਤਰ ਅਤੇ ਵਾਸਤੂ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਚੀਜ਼ਾਂ ਸੁੱਖ ਸਮਰਿੱਧੀ ਲਿਆਉਂਦੀਆਂ ਹਨ ਤੇ ਹੋਰ ਸਮੱਸਿਆਵਾਂ ਤੋਂ ਛੁਟਕਾਰਾ ਦਿਵਾਉਂਦੀਆਂ ਹਨ। ਨਮਕ ਦੇ ਨਾਲ ਜੁੜੇ ਹੋਏ ਉਪਾਅ ਦੱਸੇ ਗਏ ਹਨ ਉਸ ਵਿੱਚ। ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਤੁਸੀਂ ਅਤੇ ਤੁਹਾਡੇ ਪੂਰੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ, ਬਹੁਤ ਹੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਦੋਸਤੋ, ਤੰਤਰ ਸ਼ਾਸਤਰ ਦੇ ਅਧਿਆਏ ਨੰਬਰ ਇੱਕ ਸੌ ਬਾਰਾਂ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ, ਜਿਵੇਂ ਤੁਹਾਡੇ ਜੀਵਨ ਵਿੱਚ ਬਿਨਾਂ ਨਮਕ ਤੋਂ ਖਾਣੇ ਦਾ ਸਵਾਦ ਅਧੂਰਾ ਹੈ, ਉਸੇ ਹੀ ਤਰ੍ਹਾਂ ਇੱਕ ਮਨੁੱਖ ਦਾ ਜੀਵਨ ਵੀ ਨਮਕ ਦੇ ਬਿਨਾਂ ਅਧੂਰਾ ਸਮਝਿਆ ਜਾਂਦਾ ਹੈ। ਕੇਵਲ ਨਮਕ ਹੀ ਹੈ ਜੋ ਘਰ ਦੇ ਵਾਸਤੂ ਦੋਸ਼ ਦੇ ਨਾਲ ਸੰਬੰਧ ਰੱਖਦਾ ਹੈ, ਬਲਕਿ ਨਮਕ ਜੋ ਹੁੰਦਾ ਹੈ ਉਹ ਵਿਅਕਤੀ ਦੀ ਆਰਥਿਕ ਸਥਿਤੀ ਦੇ ਵਿੱਚ ਵੀ ਸੁਧਾਰ ਲਿਆਉਂਦਾ ਹੈ। ਇਥੋਂ ਤੱਕ ਕਿ ਵੇਦ ਪੁਰਾਣਾਂ ਦੇ ਵਿੱਚ ਵੀ ਸਾਫ਼-ਸਾਫ਼ ਦੱਸਿਆ ਹੈ ਕਿ ਜਿਸ ਘਰ ਦੇ ਵਿੱਚ ਵੀ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ, ਉਸ ਘਰ ਦੀ ਬਰਕਤ ਕਦੇ ਵੀ ਨਹੀਂ ਹੁੰਦੀ। ਜਿਸ ਘਰ ਵਿੱਚ ਵੀ ਨਮਕ ਦਾ ਸਹੀ ਉਪਾਅ ਹੁੰਦਾ ਹੈ, ਉਸ ਘਰ ਵਿੱਚ ਬਰਕਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਸ ਘਰ ਦੀ ਤਰੱਕੀ ਵੀ ਦਿਨ ਰਾਤ ਚੌਗਣੀ ਹੋ ਜਾਂਦੀ ਹੈ ਅਤੇ ਉਸ ਘਰ ਦੇ ਉੱਤੇ ਹਮੇਸ਼ਾ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ। ਨਮਕ ਦੇ ਬਾਰੇ ਵਿੱਚ ਅਸੀਂ ਤੁਹਾਨੂੰ ਕੁਝ ਗੱਲਾਂ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹਨ ਅਤੇ ਤੁਹਾਡੇ ਕੰਮ ਵੀ ਆਉਣਗੀਆਂ। ਇਹਨਾਂ ਗੱਲਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ ਤੁਹਾਨੂੰ। ਜੋ ਤੁਹਾਡੇ ਜੀਵਨ ਦੀਆਂ ਪਰੇਸ਼ਾਨੀਆਂ ਆਉਣ ਵਾਲੀਆਂ ਹਨ, ਉਹ ਵੀ ਤੁਹਾਡੇ ਵੱਲ ਆਉਂਦੀਆਂ ਆਉਂਦੀਆਂ ਆਪਣਾ ਰਸਤਾ ਬਦਲ ਲੈਣਗੀਆਂ। ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚ ਇੰਨੇ ਕਾਮਯਾਬ ਹੋਵੋਗੇ ਕਿ ਇਸ ਤੋਂ ਬਾਅਦ ਤੁਸੀਂ ਸਮਾਜ ਵਿੱਚ ਇੱਕ ਉਦਾਹਰਣ ਬਣ ਜਾਓਗੇ। ਤੁਹਾਡੇ ਘਰ ਦੀ ਬਰਕਤ ਹੋਵੇਗੀ, ਤੁਹਾਡੇ ਘਰ ਦੇ ਹਮੇਸ਼ਾ ਹੀ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ। ਇਸ ਜਾਣਕਾਰੀ ਨੂੰ ਤੁਸੀਂ ਧਿਆਨ ਨਾਲ ਸੁਣਨਾ ਜੀ। ਸਭ ਤੋਂ ਪਹਿਲਾ ਉਪਾਅ ਜੋ ਤੁਹਾਨੂੰ ਦੱਸਣ ਵਾਲੇ ਹਾਂ, ਉਹ ਹੈ ਦਲਿੱਦਰਤਾ ਦਾ ਉਪਾਅ, ਦ੍ਰਿੜਤਾ ਦਾ ਉਪਾਅ। ਮੰਨ ਲਓ ਤੁਹਾਡੇ ਘਰ ਵਿੱਚ ਦਲਿੱਦਰਤਾ ਹੈ ਜਾਂ ਦਲਿੱਦਰਤਾ ਨੇ ਆਪਣੇ ਪੈਰ ਪਸਾਰ ਲਏ ਹਨ। ਇਸ ਦਾ ਉਪਾਅ ਤੁਸੀਂ ਮੰਨ ਲਓ ਤੁਹਾਡੇ ਘਰ ਵਿੱਚ ਜੇਕਰ ਦਲਿੱਦਰਤਾ ਨੇ ਪੈਰ ਪਸਾਰ ਲਏ ਹਨ ਤਾਂ ਘਰ ਵਿੱਚ ਜਿੰਨੇ ਵੀ ਲੋਕ ਹਨ ਉਹਨਾਂ ਦੇ ਜੇਕਰ ਆਪਸ ਵਿੱਚ ਨਹੀਂ ਬਣਦੀ, ਤੁਹਾਡੇ ਘਰ ਦੀ ਤਰੱਕੀ ਰੁਕ ਚੁੱਕੀ ਹੈ। ਬਸ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਕਰਨਾ ਪਵੇਗਾ। ਇਸ ਨੂੰ ਕਰਨ ਤੋਂ ਬਾਅਦ ਕੇਵਲ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਹੀ ਵਾਸ ਹੋਵੇਗਾ। ਤੁਹਾਡੇ ਘਰ ਦੀ ਬਰਕਤ ਆ ਜਾਵੇਗੀ, ਤੁਹਾਡੇ ਘਰ ਦੀ ਤਰੱਕੀ ਹੋਵੇਗੀ। ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੈ ਕਿ ਵੀਰਵਾਰ ਨੂੰ ਛੱਡ ਕੇ ਤੁਸੀਂ ਕਿਸੇ ਵੀ ਦਿਨ ਆਪਣੇ ਘਰ ਵਿੱਚ ਜੇਕਰ ਪੋਚਾ ਲਗਾਉਂਦੇ ਹੋ ਤਾਂ ਘਰ ਵਿੱਚ ਪੋਚਾ ਲਗਾਉਣ ਵਾਲੇ ਪਾਣੀ ਵਿੱਚ ਇੱਕ ਚੁਟਕੀ ਨਮਕ ਪਾ ਕੇ ਹੀ ਪੋਚਾ ਲਗਾਓ। ਦੋਸਤੋ, ਵੀਰਵਾਰ ਦੇ ਦਿਨ ਘਰ ਵਿੱਚ ਕਦੇ ਵੀ ਪੋਚਾ ਨਹੀਂ ਲਗਾਉਣਾ ਚਾਹੀਦਾ। ਜੇਕਰ ਜਾਣੇ ਅਣਜਾਣੇ ਵਿੱਚ ਪੋਚਾ ਲਗਾਉਂਦੇ ਵੀ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਸ਼ਕਤੀਆਂ ਦਾ ਵਾਸ ਹੁੰਦਾ ਹੈ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਪੋਚੇ ਵਾਲੇ ਪਾਣੀ ਵਿੱਚ ਇੱਕ ਮੁੱਠੀ ਨਮਕ ਪਾਉਣਾ ਹੈ, ਸਿਰਫ ਇੰਨਾ ਹੀ। ਜੇਕਰ ਇੱਕ ਹਫ਼ਤਾ ਤੁਸੀਂ ਇਹ ਕਰੋਗੇ ਤਾਂ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ। ਜਿਸ ਘਰ ਵਿੱਚ ਵੀ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ, ਉਸ ਘਰ ਵਿੱਚ ਮਾਤਾ ਲਕਸ਼ਮੀ ਦਾ ਅਸ਼ੀਰਵਾਦ ਬਣਿਆ ਰਹਿੰਦਾ ਹੈ। ਉਸ ਘਰ ਦੀ ਬਰਕਤ ਹੁੰਦੀ ਹੈ, ਘਰ ਦੀ ਤਰੱਕੀ ਹੁੰਦੀ ਹੈ। ਤੁਸੀਂ ਜਿਸ ਵੀ ਕੰਮ ਨੂੰ ਸ਼ੁਰੂ ਕਰੋਗੇ ਉਸ ਵਿੱਚ ਤੁਹਾਨੂੰ ਸਫਲਤਾ ਹੀ ਹਾਸਿਲ ਹੋਵੇਗੀ। ਤੁਹਾਡੇ ਘਰ ਦਾ ਵਾਸਤੂ ਦੋਸ਼ ਵੀ ਜੜ੍ਹ ਤੋਂ ਨਸ਼ਟ ਹੋ ਜਾਵੇਗਾ, ਧਨ ਦੀ ਪ੍ਰਾਪਤੀ ਹੋ ਜਾਵੇਗੀ। ਰਾਹੂ ਕੇਤੂ ਦੇ ਸਾਰੇ ਹੀ ਦੋਸ਼ਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਨਮਕ ਨੂੰ ਤੁਸੀਂ ਕੱਚ ਦੇ ਬਰਤਨ ਦੇ ਵਿੱਚ ਹੀ ਪਾ ਕੇ ਰੱਖਣਾ ਹੈ, ਬਾਕੀ ਕਿਸੇ ਵੀ ਕਿਸਮ ਦੇ ਬਰਤਨ ਵਿੱਚ ਤੁਸੀਂ ਨਹੀਂ ਪਾਉਣਾ।
ਇਸ ਨੂੰ ਤੁਸੀਂ ਕੱਚ ਦੇ ਬਰਤਨ ਵਿੱਚ ਰੱਖੋ ਅਤੇ ਇਸ ਵਿੱਚ ਚਾਰ ਪੰਜ ਲੌਂਗ ਪਾ ਦਿਓ। ਇਸ ਨਾਲ ਧਨ ਦੀ ਕਦੇ ਵੀ ਤੁਹਾਨੂੰ ਕਮੀ ਨਹੀਂ ਹੋਵੇਗੀ ਤੇ ਘਰ ਵਿੱਚ ਬਰਕਤ ਬਣੀ ਰਹੇਗੀ। ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ। ਜੇਕਰ ਤੁਹਾਡੇ ਜੀਵਨ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ, ਤੁਸੀਂ ਬਹੁਤ ਹੀ ਮਿਹਨਤ ਕਰਦੇ ਹੋ ਪਰ ਤੁਹਾਨੂੰ ਉਸ ਦਾ ਫਲ ਨਹੀਂ ਮਿਲਦਾ, ਤੁਸੀਂ ਇਹ ਦੇਖਦੇ ਰਹੋ ਕਿ ਤੁਹਾਡੇ ਜੀਵਨ ਵਿੱਚ ਬੇਫਜ਼ੂਲੀ ਖਰਚੀ ਵੱਧਦੀ ਜਾ ਰਹੀ ਹੈ। ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰੋ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਉਪਾਅ ਸਹੀ ਮਹੂਰਤ ਤੇ ਹੀ ਕਰਨਾ ਚਾਹੀਦਾ ਹੈ। ਕੇਵਲ ਤੁਹਾਡੇ ਜੀਵਨ ਵਿੱਚ ਜੇਕਰ ਧਨ ਆਉਣਾ ਨਹੀਂ ਸ਼ੁਰੂ ਹੋ ਰਿਹਾ ਤੇ ਤੁਹਾਡੇ ਜੀਵਨ ਵਿੱਚ ਸਾਰੇ ਹੀ ਧਨ ਆਉਣ ਦੇ ਨਵੇਂ ਰਸਤੇ ਖੁੱਲ੍ਹ ਜਾਣਗੇ। ਕਿਸੇ ਵੀ ਬੁੱਧਵਾਰ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੈ। ਕੱਚ ਦਾ ਇੱਕ ਗਲਾਸ ਲੈਣਾ ਹੈ, ਹੋਰ ਕੋਈ ਵੀ ਗਲਾਸ ਨਹੀਂ ਹੋਣਾ ਚਾਹੀਦਾ। ਇਸ ਵਿੱਚ ਤੁਸੀਂ ਪੂਰਾ ਹੀ ਗੰਗਾ ਜਲ ਭਰ ਦਿਓ। ਇਸ ਵਿੱਚ ਇੱਕ ਚਮਚ ਤੁਸੀਂ ਨਮਕ ਦਾ ਪਾ ਦੇਣਾ ਹੈ। ਇਸ ਗਲਾਸ ਉੱਤੇ ਇੱਕ ਲਾਲ ਕੱਪੜਾ ਰੱਖ ਦਿਓ ਤੇ ਮੌਲੀ ਦੇ ਨਾਲ ਇਸ ਕੱਪੜੇ ਨੂੰ ਤੁਸੀਂ ਉੱਪਰੋਂ ਦੀ ਬੰਨ੍ਹ ਦਿਓ। ਜਿੱਥੇ ਤੁਸੀਂ ਜ਼ਿਆਦਾ ਸਮਾਂ ਬਿਤਾਉਂਦੇ ਹੋ ਉੱਥੇ ਇਸ ਗਲਾਸ ਨੂੰ ਰੱਖੋ। ਕਿਸੇ ਵੀ ਦਿਸ਼ਾ ਦੇ ਵਿੱਚ ਤੁਸੀਂ ਇਸ ਗਿਲਾਸ ਨੂੰ ਰੱਖ ਸਕਦੇ ਹੋ। ਪੰਦਰਾਂ ਦਿਨ ਵਿੱਚ ਤੁਸੀਂ ਇਸ ਗਲਾਸ ਦੇ ਪਾਣੀ ਨੂੰ ਬਦਲਦੇ ਰਹਿਣਾ ਹੈ। ਉਸ ਵਿੱਚ ਫਿਰ ਇੱਕ ਚਮਚ ਨਮਕ ਪਾ ਦੇਣਾ ਹੈ। ਇਹ ਉਪਾਅ ਹਰ ਪੰਦਰਾਂ ਦਿਨ ਦੇ ਬਾਅਦ ਕਰਨਾ ਹੈ। ਤੰਤਰ ਸ਼ਾਸਤਰ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਇਹ ਉਪਾਅ ਕਰਨਾ ਸ਼ੁਰੂ ਕਰ ਦੇਵੇ ਤਾਂ ਉਸਦੇ ਜੀਵਨ ਵਿੱਚ ਸਾਰੇ ਹੀ ਦੋਸ਼ ਖਤਮ ਹੋ ਜਾਣਗੇ। ਜੇ ਤੁਹਾਡੇ ਉੱਪਰ ਮੰਗਲ ਦੋਸ਼ ਹੈ, ਸ਼ਨੀ ਦੋਸ਼ ਹੈ, ਤੁਸੀਂ ਬਹੁਤ ਹੀ ਪਰੇਸ਼ਾਨ ਹੋ ਚੁੱਕੇ ਹੋ, ਤਾਂ ਇੱਕ ਛੋਟਾ ਜਿਹਾ ਉਪਾਅ ਮੰਗਲਵਾਰ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਤੇ ਜੋ ਵੀ ਦੋਸ਼ ਹੋਣਗੇ ਉਹ ਨਾ ਦੇ ਬਰਾਬਰ ਹੋ ਜਾਣਗੇ। ਮੰਗਲਵਾਰ ਇੱਕ ਕਟੋਰੀ ਦਹੀਂ ਲੈਣਾ ਹੈ, ਉਸ ਵਿੱਚ ਕਾਲਾ ਨਮਕ ਮਿਲਾ ਕੇ ਤੁਸੀਂ ਖੁਦ ਸੇਵਨ ਕਰਨਾ ਹੈ। ਜੇ ਮੰਗਲਵਾਰ ਨੂੰ ਇਹ ਉਪਾਅ ਤੁਸੀਂ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਮੰਗਲਵਾਰ ਜੋ ਵੀ ਸ਼ਨੀ ਦੋਸ਼ ਹੋਣਗੇ ਉਹ ਨਾ ਦੇ ਬਰਾਬਰ ਹੋ ਜਾਣਗੇ। ਤੁਹਾਡਾ ਦੁਰਭਾਗਯ ਵੀ ਦੂਰ ਹੋ ਜਾਵੇਗਾ, ਤੁਹਾਡੀ ਕਿਸਮਤ ਜਾਗ ਜਾਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦੇਣਾ ਜੀ। ਧੰਨਵਾਦ।